1.5 ਲੱਖ ਵੋਟ ਨਾਲ ਬਣਿਆ ਤੇ ਉਹ ਐਮਐਲਏ ਸਾਡੀਆਂ ਧੀਆਂ ਭੈਣਾਂ ਬਾਰੇ ਇਹੋ ਜਿਹੀ ਸ਼ਬਦਾਵਲੀ ਵਰਤੇ। ਆ ਬਦਲਾਅ ਆਇਆ ਜਿਹਦੀ ਘਾਟ ਸੀ। ਭਗਵੰਤ ਮਾਨ ਸਿਆਂ, ਤੂੰ ਆਮ ਘਰਾਂ ਦਾ ਮੁੰਡਾ ਸੀ, ਤੇਰਾ ਫਰਜ਼ ਬਣਦਾ ਸੀ ਇਹਨੂੰ ਪਾਰਟੀ ਚੋਂ ਬਰਖਾਸਤ ਕਰਕੇ ਬਾਹਰ ਕੱਢ ਕੇ ਪਰਚਾ ਦਰਜ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਹੁੰਦਾ। ਇਹ ਪਰਚੇ ਰੱਦ ਕਰਾਵਾਂਗੇ। ਸਰਕਾਰ ਖਬਰਦਾਰ ਹੋ ਜੇ, ਜੇ ਮਨਿੰਦਰ ਨੂੰ ਹੱਥ ਪਾ ਲਿਆ, ਪੈਰਾਂ ਥੱਲੇ ਅੱਗ ਮਚਾ ਦਿਆਂਗੇ ਅੱਗ, ਤੇ ਕਿਤੇ ਨਹੀਂ ਦਬਣ ਦਿਆਂਗੇ। ਮਨਿੰਦਰਾ, ਤੇਰੇ ਨਾਲ ਕੋਈ ਗ੍ਰਿਫਤਾਰੀ ਨਹੀਂ ਹੋਣ ਦਿੰਦੇ ਤੇ ਨਹੀਂ ਮਨਿੰਦਰ ਦੇ ਨਾਲ ਜੇਲ੍ਹ 'ਚ ਜਾਣ ਨੂੰ ਅਸੀਂ ਤਿਆਰ ਬੈਠੇ ਆਂ। 27 ਦੇ ਵਿੱਚ ਆਉਣਾ ਤੁਸੀਂ ਅਮੋਲਕ ਸਿਆਂ ਵੋਟਾਂ ਲੈਣ, ਲੋਕ ਤੁਹਾਨੂੰ ਰੋੜੇ ਲੈ ਲੈ ਕੇ ਪਿਆ ਕਰਨਗੇ, ਗਲੀਆਂ ਵਿੱਚ ਦੀ ਭਜਾਉਣਗੇ ਤੁਹਾਨੂੰ ਗਲੀਆਂ ਵਿੱਚ ਦੀ। ਮਨਿੰਦਰਜੀਤ ਸਿੱਧੂ ਨੇ ਜਿਗਰਾ ਕੀਤਾ ਭਰਾਵਾ, ਜਿਗਰਾ, ਵੀ ਸਰਕਾਰ ਦੇ ਆ ਚਿੱਠੇ ਆ, ਆ ਬਦਲਾਅ ਆਇਆ ਪੰਜਾਬ ਦੇ ਵਿੱਚ। ਉਹ ਸੱਚ ਦੀ ਆਵਾਜ਼ ਨੂੰ ਨਹੀਂ ਦਬਾ ਸਕਦੇ। ਉਹ ਜਿੰਨਾ ਮਨਿੰਦਰ ਨੂੰ ਦਬਾਓਗੇ, ਉਹ ਓਨੇ ਮਨਿੰਦਰ ਤੁਹਾਡੇ 'ਚ ਹੋਰ ਉੱਭਰਨਗੇ, ਓਨੇ ਮਨਿੰਦਰ ਸੜਕਾਂ ਤੇ ਆਉਣਗੇ। ਸਾਰਿਆਂ ਨੂੰ ਬੇਨਤੀ ਆ, ਮਨਿੰਦਰ ਤੇ ਪਰਚੇ ਆਪਾਂ ਰੱਦ ਕਰਾ ਕੇ ਲੈਣਾ ਤੇ ਬਲਕਾਰ ਸਿੱਧੂ ਤੇ ਪਰਚੇ ਦਰਜ ਕਰਨੇ ਚਾਹੀਦੇ ਆ। ਸਭ ਤੋਂ ਪਹਿਲਾਂ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਕਿਸਾਨ, ਮਜ਼ਦੂਰ, ਕਿਰਤੀ ਲੋਕ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜਿੰਨੇ ਜੈਤੋ ਸ਼ਹਿਰ ਨਿਵਾਸੀ ਆ, ਜਿਹੜੇ ਦੁਕਾਨਦਾਰ ਖੜੇ ਆ, ਭਰਾਵੋ, ਮਨਿੰਦਰ ਤੁਹਾਡਾ ਸਭ ਦਾ ਹੈ। ਲੋਕ ਆਵਾਜ਼ ਚੈਨਲ ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਸੀ, ਅੱਜ ਜ਼ਰੂਰਤ ਆ ਲੋਕਾਂ ਨੂੰ ਵੀ ਲੋਕ ਲੋਕ ਆਵਾਜ਼ ਦੀ ਆਵਾਜ਼ ਚੱਕਣ। ਉਹ ਭਰਾਵੋ, ਮਨਿੰਦਰ ਨੂੰ ਵੀ ਬਹੁਤ ਆਫਰਾਂ ਆਈਆਂ। ਇਹ ਵੀ ਚੰਡੀਗੜ੍ਹ ਦੇ ਵਿੱਚ ਆਪਦਾ ਦਫ਼ਤਰ ਖੋਲ੍ਹ ਸਕਦਾ ਸੀ, ਇਹ ਵੀ ਚੰਡੀਗੜ੍ਹ ਦੇ ਵਿੱਚ ਹਜ਼ਾਰਾਂ ਲੱਖਾਂ ਕਰੋੜਾਂ ਰੁਪਈਆਂ ਦੇ ਇਸ਼ਤਿਹਾਰ ਸਰਕਾਰ ਤੋਂ ਲੈ ਸਕਦਾ ਸੀ, ਪਰ ਇਹਨੇ ਕਿਰਤੀ ਲੋਕਾਂ ਦੀ, ਦਬਲੇ ਕੁਚਲੇ ਲੋਕਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ, ਰੇਹੜੀ ਵਾਲੇ ਦੀ, ਆਮ ਲੋਕਾਂ ਦੀ ਆਵਾਜ਼ ਚੱਕੀ ਆ ਤੇ ਸਰਕਾਰਾਂ ਦੇ ਚਿੱਠੇ ਸਾਹਮਣੇ ਲਿਆਂਦੇ ਆ। ਤਾਂ ਕਰਕੇ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਜਿਹੜਾ ਪਰਚਾ ਬਲਕਾਰ ਸਿੱਧੂ ਤੇ ਹੋਣਾ ਚਾਹੀਦਾ ਸੀ, ਇੱਕ ਐਮਐਲਏ 1.5 ਲੱਖ ਵੋਟ ਨਾਲ ਬਣਿਆ ਤੇ ਉਹ ਐਮਐਲਏ ਸਾਡੀਆਂ ਧੀਆਂ ਭੈਣਾਂ ਬਾਰੇ ਇਹੋ ਜਿਹੀ ਸ਼ਬਦਾਵਲੀ ਵਰਤੇ। ਭਗਵੰਤ ਮਾਨ ਸਿਆਂ, ਤੂੰ ਆਮ ਘਰਾਂ ਦਾ ਮੁੰਡਾ ਸੀ, ਤੇਰਾ ਫਰਜ਼ ਬਣਦਾ ਸੀ ਇਹਨੂੰ ਪਾਰਟੀ ਚੋਂ ਬਰਖਾਸਤ ਕਰਕੇ ਬਾਹਰ ਕੱਢ ਕੇ ਪਰਚਾ ਦਰਜ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਹੁੰਦਾ, ਜਿਹੜਾ ਧੀਆਂ ਤੇ ਭੈਣਾਂ ਦੀਆਂ ਐ ਮਜ਼ਾਕ ਉਡਾਉਂਦਾ ਹੈ ਚੈਨਲਾਂ ਦੇ ਉੱਤੇ। ਮਨਿੰਦਰਜੀਤ ਸਿੱਧੂ ਨੇ ਜਿਗਰਾ ਕੀਤਾ ਭਰਾਵਾ, ਜਿਗਰਾ, ਵੀ ਸਰਕਾਰ ਦੇ ਆ ਚਿੱਠੇ ਆ, ਆਹ ਬਦਲਾਅ ਆਇਆ ਪੰਜਾਬ ਦੇ ਵਿੱਚ, ਉਹ ਦਿਖਾਇਆ ਜੋ ਆਡੀਓ ਦੇ ਕੋਲੇ ਆਈ ਹੈ। ਫਿਰ ਲੋਕ ਚੈਨਲ ਨੇ ਇਹ ਕਿਹਾ ਵੀ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਪਰ ਜੋ ਆਇਆ ਫਰਜ਼ ਬਣਦਾ ਪੱਤਰਕਾਰ ਭਾਈਚਾਰੇ ਦਾ ਦਿਖਾਉਣ ਦਾ, ਉਹਨੇ ਦਿਖਾਇਆ। ਫਿਰ ਪਿਛਲੇ ਸਮੇਂ ਦੇ ਵਿੱਚ ਇੱਥੇ ਚੰਦ ਭੰਨ ਦੇ ਵਿੱਚ ਜੋ ਕਾਂਡ ਵਾਪਰਿਆ, ਉੱਥੇ ਮਜ਼ਦੂਰਾਂ ਨੂੰ ਛੱਲੀਆਂ ਨੂੰ ਭੁੰਨਿਆ ਗਿਆ। ਜੇ ਉਹਦੀ ਆਵਾਜ਼ ਚੱਕੀ ਹੈ ਮਨਿੰਦਰ ਜੀ ਸਿੱਧੂ ਨੇ, ਤੇ ਭਰਾਵੋ ਇੱਥੇ ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪਈ ਹੈ। ਮਜ਼ਦੂਰ ਜਥੇਬੰਦੀਆਂ ਨੇ ਸੰਘਰਸ਼ ਕੀਤਾ, ਕਿਸਾਨਾਂ ਨੇ ਸੰਘਰਸ਼ ਕੀਤਾ, ਉਹ ਮੂੰਹ ਦੀ ਖਾਣੀ ਥੁੱਕ ਕੇ ਸਰਕਾਰ ਨੂੰ ਚੱਟਣਾ ਪਿਆ, ਪਰਚੇ ਰੱਦ ਕਰਨੇ ਪਏ ਤੇ ਉਹ ਹਾਕਮਾਂ ਤੇ ਪਰਚੇ ਦਰਜ ਕਰਨੇ ਪਏ ਤੇ ਉਹਨਾਂ ਲੋਕਾਂ ਨੂੰ ਜੇਲ੍ਹ ਚੋਂ ਕੱਢਣਾ ਪਿਆ। ਉਹ ਸਰਕਾਰ ਨੂੰ ਬਰਦਾਸ਼ਤ ਨਹੀਂ ਹੋਇਆ। ਫਿਰ ਤੀਜੀ ਗੱਲ, ਜਿਹੜੀ ਪੁਲਿਸ ਮਹਿਕਮੇ ਤੇ ਮਨਿੰਦਰ ਬੋਲਿਆ ਸੀ ਪਿਛਲੇ ਦਿਨੀ ਵੀ ਛੋਟਿਆਂ ਨੂੰ ਤਾਂ ਤੁਸੀਂ ਬਲੀ ਦਾ ਬੱਕਰਾ ਬਣਾਤਾ, ਜਿਹੜੇ ਵੱਡੇ ਮਗਰਮੱਛ ਬੈਠੇ ਆ, ਐਸਪੀ ਐਸਐਸਪੀ ਜਿਹੜੇ ਲੈਂਦੇ ਆ, ਜਿਹੜੇ ਲੁੱਟਦੇ ਆ, ਭਗਵੰਤ ਮਾਨ ਸਿਆ ਉਹਨਾਂ ਤੇ ਕਿੱਥੇ ਕਾਰਵਾਈ ਕਰੇਗਾ? ਤੂੰ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ। ਉਹ ਵੀ ਡੀਜੀਪੀ ਸਾਹਿਬ ਨੂੰ ਗੱਲ ਰੜਕੀ ਆ, ਤਾਂ ਕਰਕੇ ਪਰਚੇ ਭਰਾਵੋ ਮਨਿੰਦਰ ਤੇ ਦਰਜ ਕੀਤੇ ਗਏ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਇਹਦੀ ਸਖਤ ਨਿਖੇਧੀ ਕਰਦੇ ਆ। ਜੋ ਵੀ ਪੱਤਰਕਾਰ ਭਾਈਚਾਰਾ ਪ੍ਰੋਗਰਾਮ ਦੇਣਗੇ, ਇਹ ਪਰਚੇ ਰੱਦ ਕਰਾਵਾਂਗੇ। ਸਰਕਾਰ ਖਬਰਦਾਰ ਹੋ ਜੇ, ਜੇ ਮਨਿੰਦਰ ਨੂੰ ਹੱਥ ਪਾ ਲਿਆ ਪੈਰਾਂ ਥੱਲੇ ਅੱਗ ਮਚਾ ਦਿਆਂਗੇ ਅੱਗ, ਕਿਉਂਕਿ ਪੱਤਰਕਾਰ ਭਾਈਚਾਰਾ ਲੋਕਤੰਤਰ ਦਾ ਚੌਥਾ ਥੰਮ ਹੈ। ਭਗਵੰਤ ਮਾਨ ਸਿਆ, ਤੂੰ ਆਂਹਦਾ ਹੁੰਦਾ ਸੀ ਤੇਰਾ ਕੇਜਰੀਵਾਲ ਗੋਦੀ ਮੀਡੀਆ ਮੋਦੀ ਕੀ ਝੋਲੀ ਮੇ ਬੈਠਾ ਹੈ, ਇਹ ਮੀਡੀਆ ਵਿਕਾਊ ਹੈ, ਇਹ ਮੀਡੀਆ ਸੱਚੀਆਂ ਖਬਰਾਂ ਨਹੀਂ ਦਿਖਾਉਂਦਾ। ਆ ਜਿਹੜੇ ਸੱਚੀਆਂ ਖਬਰਾਂ ਲਾਉਂਦੇ ਆ, ਤੁਹਾਡੇ ਚਿੱਠੇ ਸਾਹਮਣੇ ਲਿਆਉਂਦੇ ਆ, ਹੈ ਹਿੰਮਤ ਸੁਣਨ ਦੀ? ਜਿਹੜਾ ਮੁੱਖ ਮੰਤਰੀ ਪੰਜਾਬ ਦਾ ਇੱਕ ਇੱਕ ਕਮੈਂਟ ਪੜ੍ਹਦਾ ਵੀ ਵਿਊ ਕਿਵੇਂ ਆਏ ਆ, ਇਹ ਐ ਨਹੀਂ ਲੋਕਾਂ ਦੇ ਦਿਲ ਜਿੱਤੇ ਜਾਣੇ, ਓਏ ਕੰਮ ਕਰਕੇ ਦਿਲ ਜਿੱਤੇ ਜਾਣੇ ਆ, ਨਾ ਕਿ ਝੂਠੇ ਪਰਚੇ ਕਰਕੇ। 27 ਦੇ ਵਿੱਚ ਆਉਣਾ ਤੁਸੀਂ ਮੋਲਕ ਸਿਆ ਵੋਟਾਂ ਲੈਣ, ਲੋਕ ਤੁਹਾਨੂੰ ਰੋੜੇ ਲੈ ਲੈ ਕੇ ਪਿਆ ਕਰਨਗੇ, ਗਲੀਆਂ ਵਿੱਚ ਦੀ ਭਜਾਉਣਗੇ ਤੁਹਾਨੂੰ ਗਲੀਆਂ ਵਿੱਚ ਦੀ, ਜਿਹੜੇ ਤੁਹਾਡੇ ਹਾਲਾਤ ਬਣੇ ਪਏ ਆ। ਤੇ ਸਾਰੇ ਲੋਕਾਂ ਨੂੰ ਆਂਹਦੇ ਆ, ਜੈਤੋ ਵਾਲਿਓ, ਦੁਕਾਨਦਾਰੋ, ਰੇਹੜੀ ਵਾਲਿਓ, ਛੋਟਾ ਵਪਾਰੀ, ਕਿਸਾਨ, ਮਜ਼ਦੂਰ, ਜਥੇਬੰਦੀਆਂ, ਸਾਰਿਆਂ ਨੂੰ ਬੇਨਤੀ ਆ, ਮਨਿੰਦਰ ਤੇ ਪਰਚੇ ਆਪਾਂ ਰੱਦ ਕਰਾ ਕੇ ਲੈਣਾ ਤੇ ਬਲਕਾਰ ਸਿੱਧੂ ਤੇ ਪਰਚੇ ਦਰਜ ਕਰਨੇ ਚਾਹੀਦੇ ਆ। ਆ ਸਾਡੇ ਭਰਾਵੋ, ਆਖਰ ਦੇ ਵਿੱਚ ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰੂੰਗਾ। ਆ ਬਦਲਾਅ ਆਇਆ ਜਿਹਦੀ ਘਾਟ ਸੀ। ਉਹਨਾਂ ਨੇ 75 ਸਾਲਾਂ 'ਚ 3 ਲੱਖ ਪੰਜਾਬ ਨੂੰ ਕਰੋੜ ਦਾ ਕਰਜ਼ਾਈ ਕੀਤਾ, ਇਹਨਾਂ ਨੇ 2.5 ਸਾਲਾਂ ਦੇ ਵਿੱਚ 4.5 ਲੱਖ ਕਰੋੜ ਦਾ ਕਰਜ਼ਾਈ ਕੀਤਾ। ਉਹ ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ, ਉਹ ਸਰਕਾਰ ਗਰਾਊਂਡ ਤੋਂ ਜਿਹੜੇ ਆਂਹਦੇ ਸੀ ਚੱਲੂਗੀ, ਪਿੰਡਾਂ ਤੋਂ ਚੱਲੂਗੀ। ਓਏ ਅੱਜ ਪਿੰਡਾਂ ਵਾਲਿਆਂ ਤੇ ਝੂਠੇ ਪਰਚੇ ਕਰ ਰਹੇ ਆ, ਉਹ ਸੱਚ ਦੀ ਆਵਾਜ਼ ਨੂੰ ਨਹੀਂ ਦਬਾ ਸਕਦੇ।
ਉਹ ਜਿੰਨਾ ਮਨਿੰਦਰ ਨੂੰ ਦਬਾਓਗੇ, ਉਹ ਓਨੇ ਮਨਿੰਦਰ ਤੁਹਾਡੇ 'ਚ ਹੋਰ ਉੱਭਰਨਗੇ, ਓਨੇ ਮਨਿੰਦਰ ਸੜਕਾਂ ਤੇ ਆਉਣਗੇ। ਭਗਵੰਤ ਮਾਨ ਸਿਆਂ, ਤੇ ਤੇਰੀ ਸੀਆਈਡੀ ਨੋਟ ਕਰ ਲੈ, ਇਹ ਪਰਚੇ ਰੱਦ ਕਰ ਦਿਓ, ਨਹੀਂ ਤਾਂ ਤੁਹਾਨੂੰ ਬਹੁਤ ਮਹਿੰਗੀ ਖੇਡ ਪਊਗੀ ਇਹ, ਕਿਉਂਕਿ ਮੈਦਾਨ ਦੇ ਵਿੱਚ ਥੁੱਕ ਕੇ ਚੱਟਣ ਦੀ ਸਰਕਾਰ ਦੀ ਆਦਤ ਪਈ ਹੈ ਤੇ ਉਹ ਜਦੋਂ ਮੈਦਾਨ ਚ ਆਉਂਗੇ, ਕਿਤੇ ਇਹ ਨਾ ਹੋਵੇ ਜੰਮਾ ਮਾਂਜੇ ਜਾਓ ਤੁਸੀਂ ਤੇ ਖੇਡ ਮਹਿੰਗੀ ਪੈ ਜੇ। ਇਸ ਕਰਕੇ ਅਸੀਂ ਆਂਹਦੇ ਆ, ਇਹ ਪਰਚੇ ਰੱਦ ਕੀਤੇ ਜਾਣ। ਮਨਿੰਦਰਜੀਤ ਸਿੱਧੂ ਇੱਕ ਇਮਾਨਦਾਰ ਪੱਤਰਕਾਰ ਹੈ, ਇੱਕ ਇਮਾਨਦਾਰ ਸ਼ਖਸ ਹੈ, ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ, ਜਿੱਥੇ ਜਿੱਥੇ ਵੀ ਜਾਂਦਾ, ਐ ਗੱਜਦਾ ਸ਼ੇਰਾਂ ਨੂੰ, ਤੇ ਕਿਤੇ ਨਹੀਂ ਦਬਣ ਦਿਆਂਗੇ ਮਨਿੰਦਰਾ, ਤੇਰੇ ਨਾਲ ਕੋਈ ਗ੍ਰਿਫਤਾਰੀ ਨਹੀਂ ਹੋਣ ਦਿੰਦੇ, ਤੇ ਨਹੀਂ ਮਨਿੰਦਰ ਦੇ ਨਾਲ ਜੇਲ੍ਹ 'ਚ ਜਾਣ ਨੂੰ ਅਸੀਂ ਤਿਆਰ ਬੈਠੇ ਆਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਇਹ ਪਰਚੇ ਰੱਦ ਕਰਾ ਕੇ ਰਵਾਂਗੇ, ਚੌਥਾ ਥੰਮ ਨੂੰ ਬਚਾ ਕੇ ਰਵਾਂਗੇ। ਸਾਰੇ ਜਿੰਨੇ ਵੀ ਚੱਲ ਕੇ ਆਏ ਹੋ, ਸਭ ਦਾ ਧੰਨਵਾਦ ਬਹੁਤ ਬਹੁਤ।